ਹਾਂਜੀ ਪ੍ਰਧਾਨ ਜੀ,
ਪ੍ਰਧਾਨ ਜੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ।
ਜੈ ਭਾਰਤ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਤੁਸੀਂ ਮਲੇਰਕੋਟਲਾ ਦੀ ਟੀਮ ਨੂੰ ਵੇਖ ਰਹੇ ਹੋ। ਉਹਨਾਂ ਦਾ welcome ਕੀਤਾ ਜਾ ਰਿਹਾ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਅਮਰ ਚੰਦ ਜੀ ਤੇ ਹੋਰ ਸਾਡੇ ਬਹੁਤ ਕਰਨਲ ਸਾਹਿਬ, ਜਿਹੜੇ ਕਿ ਬਕਾਇਦਾ ਤੌਰ ਤੇ ਮਲੇਰਕੋਟਲਾ ਦੀ ਟੀਮ ਦੇ ਨਾਲ ਗੁਫ਼ਤਗੂ ਕਰ ਰਹੇ ਨੇ, ਉਹਨਾਂ ਦਾ welcome ਕਰ ਰਹੇ ਨੇ। ਮੈਂ ਦੱਸਣਾ ਚਾਹੁੰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮਲੇਰਕੋਟਲਾ ਦੇ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਦੌਦ ਸਾਹਿਬ ਔਰ ਉਹਨਾਂ ਦੇ ਨਾਲ ਸਾਡੇ ਬਹੁਤ ਪਰਮ ਮਿੱਤਰ ਔਰ ਸੀਨੀਅਰ ਕਹਿ ਸਕਦੇ ਕਿ ਟੀਮ ਦੇ ਮੈਂਬਰ ਸਤਨਾਮ ਸਿੰਘ ਜੀ, ਸਤਨਾਮ ਸਿੰਘ ਜੀ ਇਸ ਵਕਤ ਤੇ ਹੋਰ ਮੇਰੇ ਵੀਰ ਜਿਨ੍ਹਾਂ ਦੇ ਅੱਜ ਮੈਂ ਬਹੁਤ ਪਹਿਲੀ ਵਾਰ, ਜੇ ਮੈਂ ਗੁੱਸਾ ਮਤਲਬ ਗਲਤੀ ਨਾ ਕਰਦਾ ਹੋਵਾਂ ਤੇ ਪਹਿਲੀ ਵਾਰ ਇਹਨਾਂ ਦੇ ਦਰਸ਼ਨ ਕਰ ਰਿਹਾ। ਸੋ ਅਸੀਂ ਜਿਵੇਂ ਜੱਸਾ ਸਾਹਿਬ ਨੇ welcome ਕੀਤਾ। ਤਾਂ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਮਲੇਰਕੋਟਲੇ ਦੀ ਟੀਮ ਅੱਜ ਪਹੁੰਚ ਚੁੱਕੀ ਹੈ ਅੰਬੇਡਕਰ ਊਰਜਾ ਭਵਨ। ਅੰਬੇਡਕਰ ਊਰਜਾ ਭਵਨ ਇੱਕ ਅਜਿਹਾ ਤਖਤ ਹੈ ਜੋ ਪੂਰੀ ਦੁਨੀਆ ਦੇ ਵਿੱਚ ਇਸ ਦੀ ਚਰਚਾ ਹੈ ਕਿ ਆਖਰਕਾਰ ਇੱਕ ਅਜਿਹਾ ਤਖਤ ਜਿਸ ਦੀ ਸੱਚਮੁੱਚ ਜ਼ਰੂਰਤ ਹੈ। ਇਸ ਭਵਨ ਦੀ ਇੱਕ ਇੱਕ ਇੱਟ ਜਿਹੜੀ ਹੈ ਉਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਹੱਥੀਂ ਲੱਗੀ ਹੋਈ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਮਲੇਰਕੋਟਲਾ ਦੀ ਟੀਮ ਜਿਹੜੀ ਹਮੇਸ਼ਾ ਹਮੇਸ਼ਾ ਜੁਝਾਰੂਆਂ ਵਾਂਗ ਕੰਮ ਕੰਮ ਕਰਦੀ ਹੈ ਔਰ ਹਮੇਸ਼ਾ ਵਾਸਤੇ ਕੁਛ ਨਾ ਕੁਛ ਅਜਿਹਾ ਕਰਦੀ ਹੈ ਜੋ ਹਰ ਇੱਕ ਨੂੰ ਬਹੁਤ ਅੱਛਾ ਲੱਗਦਾ ਹੈ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਨਮਾਨ ਸਮਾਰੋਹ ਦੇ ਵਿੱਚ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਆਏ ਹੋ ਔਰ ਮਲੇਰਕੋਟਲਾ ਦੀ ਟੀਮ ਵੀ ਪਹੁੰਚੀ ਹੈ ਔਰ ਮਲੇਰਕੋਟਲਾ ਦੇ ਜੇ ਆਪਾਂ ਕਹੀਏ ਤੇ ਪੂਰੇ ਮੈਂਬਰ ਜਿਹੜੇ ਆ ਕਿ ਅੱਜ ਪਹਿਲੀ ਵਾਰ ਜਿਨ੍ਹਾਂ ਨੂੰ ਮੈਂ ਦੇਖ ਰਿਹਾ, ਉਹਨਾਂ ਦਾ ਕਿਸ ਤਰ੍ਹਾਂ welcome ਕੀਤਾ ਜਾਵੇਗਾ ਸਰ?
ਸਹੋਤਾ ਸਾਹਿਬ, ਜਿਹੜੀ ਰਿਟਾਇਰਮੈਂਟ ਪਾਰਟੀ ਰੱਖੀ ਗਈ ਹੈ, ਇਹਦਾ ਇੱਕ ਮਕਸਦ ਆ ਸਾਡਾ ਵੀ ਅਸੀਂ ਲੋਕਾਂ ਤੱਕ, ਲੋਕਾਂ ਨੂੰ ਪਤਾ ਲੱਗੇ, ਬਹਾਨੇ ਨਾਲ ਭਵਨ ਤੇ ਵੀ ਆਉਂਦੇ ਆ ਔਰ ਉਹਨਾਂ ਨੂੰ ਇਹ ਵੀ ਪਤਾ ਲੱਗੇ ਕਿ ਦੂਜੇ ਡਿਪਾਰਟਮੈਂਟ 'ਚ ਹੋਰ ਵੀ ਲੋਕ ਬੈਠੇ ਆ।
ਜੀ ਜੀ।
ਕਿਉਂਕਿ ਗੁਰੂਆਂ ਨੇ ਜਿਹੜਾ ਕਿਹਾ ਸੀ ਕਿ ਕੂਪ ਭਰਿਓ ਜੈਸੇ ਦਾਦਰਾ, ਕੁਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕੁਛ ਆਰਾ ਪਾਰ ਨਾ ਸੂਝ।
ਹੂੰ
ਐਕਚੁਅਲੀ ਬੰਦਾ ਇਸ ਫਿਤਰਤ ਦੇ ਵਿੱਚ ਆ ਕਿ ਮੇਰੇ ਤੋਂ ਵੱਡਾ ਕੋਈ ਨਹੀਂ, ਸਾਡੇ ਇਲਾਕੇ ਤੋਂ ਚੰਗਾ ਇਲਾਕਾ ਕੋਈ ਨਹੀਂ, ਸਾਡੇ ਤੋਂ ਸੰਘਰਸ਼ੀਲ ਕੋਈ ਨਹੀਂ ਜ਼ਿਆਦਾ।
ਜੀ,
ਸੋ ਜਦੋਂ ਅਸੀਂ ਬਾਹਰ ਨਿਕਲਦੇ ਹਾਂ ਨਾ, ਫਿਰ ਸਾਨੂੰ ਪਤਾ ਲੱਗਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਿਹੜੀ ਕਹੀ ਸੀ ਨਾ ਵੀ ਹਮ ਵੱਡ ਕਬ ਕਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ ਬਿਦ ਕਵੇ ਨਾ ਨਾਸੀ, ਉਦੋਂ ਪਤਾ ਲੱਗਦਾ ਵੀ ਸਾਡੇ ਤਾਂ ਪੱਲੇ ਹੀ ਕੁਛ ਨਹੀਂ, ਦੁਨੀਆ ਤਾਂ ਬਹੁਤ ਅੱਗੇ ਲੰਘ ਚੁੱਕੀ ਹੈ।
ਜੀ, ਬਹੁਤ ਖੂਬ।
ਸੋ ਇਸ ਕਰਕੇ ਜਦੋਂ ਅਸੀਂ ਇੱਕ ਦੂਜੇ ਦੇ ਨਾਲ ਮਿਲਾਂਗੇ, ਅਸੀਂ ਜਦੋਂ ਇੱਥੋਂ ਜਾਵਾਂਗੇ ਮਲੇਰਕੋਟਲੇ, ਮਲੇਰਕੋਟਲੇ ਅੱਗੇ ਜਾਣਗੇ ਫਿਰੋਜ਼ਪੁਰ, ਫਿਰੋਜ਼ਪੁਰ ਵਾਲੇ ਅੱਗੇ ਜਾਣਗੇ। ਸੋ ਜਿਹੜਾ ਲੋਕਾਂ ਦੇ ਵਿੱਚ ਵਿਚਰਨ ਦਾ ਇੱਕ ਸਾਧਨ ਆ, ਇਹ ਬਹੁਤ ਵੱਡਾ ਹੁੰਦਾ ਤਾਂ ਕਿ ਤੁਹਾਡੇ ਵਿਚਾਰਾਂ ਦੀ ਸਾਂਝ ਪਵੇ। ਜਿਹੜੇ ਅੱਜ ਅਸੀਂ ਇਹ ਕੋਈ ਨਾ ਕੋਈ ਇਵੈਂਟ ਕਰਦੇ ਹਾਂ, ਉਹਦਾ ਮਕਸਦ ਇਹੋ ਹੀ ਹੈ ਕਿ ਲੋਕਾਂ ਦੇ ਨਾਲ ਸਾਡਾ ਭਾਈਚਾਰਾ, ਲੋਕਾਂ ਦੇ ਨਾਲ ਸਾਡੇ ਵਿਚਾਰਾਂ ਦਾ ਮੇਲ, ਲੋਕਾਂ ਦੇ ਨਾਲ ਉਹਨਾਂ ਦੇ ਵਿਚਾਰ ਸਾਨੂੰ ਪਤਾ ਲੱਗਣ, ਤਾਂ ਕਿ ਅਸੀਂ ਉਹਨਾਂ ਤੋਂ ਐਜੂਕੇਟ ਹੋ ਸਕੀਏ।
ਬਹੁਤ ਖੂਬ।
ਕਿਉਂਕਿ ਐਜੂਕੇਸ਼ਨ ਜਿਹੜੀ ਹੈ ਉਹ ਤਾਂ ਡਿਗਰੀਆਂ ਜਿਹੜੀਆਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਮਿਲਦੀਆਂ, ਪਰ ਐਜੂਕੇਟ ਜਿਹੜਾ ਹੋਣਾ ਹੈ ਨਾ, ਉਹ ਲੋਕਾਂ ਦੇ ਵਿੱਚ ਜਾ ਕੇ ਹੋਣਾ ਪੈਣਾ।
ਹੂੰ ਬਹੁਤ ਅੱਛਾ
ਇਸੇ ਕਰਕੇ ਗੁਰੂਆਂ ਨੇ ਚਾਹੇ ਕੋਈ ਵੀ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਲਾ ਲਈਏ, ਪੂਰਾ ਇੰਡੀਆ ਕੀ ਜਦੋਂ ਤੱਕ ਉਹ ਮੰਨ ਲਓ ਹੁਣ ਜਿਹੜਾ ਪਾਕਿਸਤਾਨ ਉਹਦੇ ਵਿੱਚ ਵੀ ਉਹ ਉਹ ਜਾ ਕੇ ਆਏ ਸੋ ਕਹਿਣ ਦਾ ਮਤਲਬ ਉਸ ਤੋਂ ਬਾਅਦ ਜੇ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ ਜਾਂ ਬਾਕੀ ਗੁਰੂਆਂ ਦੀ ਗੱਲ ਕਰੀਏ, ਉਹਨਾਂ ਦਾ ਮਕਸਦ ਇਹੋ ਹੀ ਸੀ ਕਿ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ, ਲੋਕਾਂ ਦੀਆਂ ਤਕਲੀਫਾਂ, ਇਲਾਕੇ ਦਾ ਕੰਮ, ਇਲਾਕੇ ਦਾ ਕਲਚਰ ਕੀ ਹੈ, ਇਹਨੂੰ ਦੇਖੀਏ।
ਜੀ।
ਸੋ ਇਸ ਕਰਕੇ ਅੱਜ ਮੈਂ ਮਲੇਰਕੋਟਲਾ ਦੀ ਪੂਰੀ ਟੀਮ ਜਿਹੜੀ ਕਿ ਪੂਰੀ ਜੋਸ਼ ਦੇ ਹੋਸ਼ ਦੇ ਨਾਲ ਆਏ ਆ, ਇਹਨਾਂ ਦਾ ਅਸੀਂ ਬਹੁਤ ਜੀ ਆਇਆਂ ਕਹਿੰਦੇ ਆ ਕਿ ਇਹ ਮਤਲਬ ਕਿਸੇ ਵੀ ਇਵੈਂਟ ਦੇ ਵਿੱਚ ਮਿਸ ਨਹੀਂ ਕਰਦੇ। ਸੋ ਇਸ ਕਰਕੇ ਇਹ ਸਾਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ। ਪਾਵਰ ਆਫ ਸੋਸ਼ਲ ਯੂਨਿਟੀ the team ਜਿਹੜੀ ਹੈ ਮਲੇਰਕੋਟਲੇ ਦੇ ਵਿੱਚੋਂ ਕਦੇ ਕੈਂਪ ਲੱਗ ਰਹੇ ਹੈ, ਕਦੇ ਕੋਈ ਕੁਝ ਹੋਰ ਹੋ ਰਿਹਾ ਹੈ, ਕਦੇ ਬੂਟੇ ਵੰਡੇ ਜਾ ਰਹੇ ਹੈ। ਸੋ ਇਸ ਕਰਕੇ ਮਲੇਰਕੋਟਲੇ ਦੀ ਟੀਮ ਜਦੋਂ ਦੌਦ ਸਾਹਿਬ ਨੇ ਕਮਾਂਡ ਸੰਭਾਲੀ ਹੈ ਤੇ ਸਤਨਾਮ ਸਿੰਘ ਜਿਹੜੇ ਸਾਡੇ ਯੂਥ ਲੀਡਰ ਆ, ਤੇ ਇਹਨਾਂ ਦੇ ਕਰਕੇ ਜਿਹੜਾ ਸਾਡੇ ਨਾਲ ਉੱਥੇ ਮੁੰਡੇ ਹੋਰ ਜੁੜੇ ਆ, ਗੋਪੇ ਗੁਰਪ੍ਰੀਤ ਹੋਣੀ, ਸੋ ਸਾਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਆ। ਇਹ ਇਲਾਕੇ ਦੇ ਵਿੱਚ ਵੀ ਆਪਣਾ ਕੰਮ ਕਰ ਰਹੇ ਆ। ਸੋ ਹੁਣ ਇਹਨਾਂ ਨੂੰ ਜਿਹੜਾ ਗਾਹਾਂ ਦਾ ਟਾਰਗੇਟ ਆ ਉਹ ਅੱਜ ਮਕਸਦ ਸਾਡਾ ਹੈਗਾ, ਜਦੋਂ ਮੀਟਿੰਗ ਦੇ ਵਿੱਚ ਦੱਸਾਂਗੇ, ਕਿਉਂਕਿ ਗਾਹਾਂ ਹੁਣ ਟਾਰਗੇਟ ਨੇੜੇ ਆ ਗਿਆ, ਉਧਰ ਨੂੰ ਵੀ ਆਪਾਂ ਚੱਲਣਾ। ਸੋ ਇਸੇ ਕਰਕੇ ਸਾਰਿਆਂ ਦਾ ਅੱਜ ਇੱਥੇ ਆਉਣ ਤੇ ਮੈਂ welcome ਕਰਦਾ, ਜੀ ਆਇਆਂ ਕਹਿੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਜਿਵੇਂ ਜੱਸਲ ਸਾਹਿਬ ਨੇ ਮਲੇਰਕੋਟਲੇ ਦੀ ਟੀਮ ਦਾ ਜ਼ਿਕਰ ਕੀਤਾ ਕਿ ਜਦੋਂ ਜਦੋਂ ਵੀ ਇਹਨਾਂ ਦੀ ਕੋਈ ਵੀ ਮਤਲਬ ਡਿਊਟੀ ਜੱਸਲ ਸਾਹਿਬ ਲਾਉਂਦੇ ਨੇ, ਉਸ ਨੂੰ ਪਹਿਲ ਦੇ ਆਧਾਰ ਤੇ ਕਰਨ ਦੀ ਕੋਸ਼ਿਸ਼ ਕਰਦੇ ਨੇ। ਔਰ ਇਹ ਸਾਹਮਣੇ ਜਿਹੜਾ ਅਠਾਰਾਂ ਸੌ ਪੰਦਰਾਂ ਗਜ਼ ਦਾ ਪਲਾਟ ਹੈ, ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਵੇਖ ਰਹੇ ਹੋ, ਔਰ ਇਸ ਦੇ ਵਿੱਚ ਵੀ ਮਲੇਰਕੋਟਲਾ ਦੀ ਟੀਮ ਨੇ ਵੱਧ ਤੋਂ ਵੱਧ ਯੋਗਦਾਨ ਪਾਇਆ ਔਰ ਜਿਸ ਦੀ ਤੇਰਾਂ ਮਾਰਚ ਨੂੰ ਵੀਹ ਸੌ ਪੱਚੀ ਨੂੰ ਇਸ ਦੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਮ ਜਿਹੜੀ ਹੈ ਰਜਿਸਟਰੀ ਹੋਈ ਹੈ। ਇਹ ਇੱਕ ਬਹੁਤ ਵੱਡਾ ਇਤਿਹਾਸ ਹੈ ਕਿ ਤਿੰਨਾਂ ਮਹੀਨਿਆਂ ਦੇ ਵਿੱਚ ਮਤਲਬ ਕਹਿ ਸਕਦੇ ਹਾਂ ਕਿ ਇੰਨੀ ਕੁ ਜ਼ਿਆਦਾ ਰਕਮ ਸੀਗੀ ਕਿ ਜਿਸ ਦੇ ਬਾਰੇ ਸੋਚਣਾ ਵੀ ਬਹੁਤ ਵੱਡੀ ਗੱਲ ਸੀ। ਖੈਰ, ਸਮਾਜ ਦੇ ਲੋਕਾਂ ਨੇ, ਸਮਾਜ ਦੇ ਆਫੀਸਰਾਂ ਨੇ ਔਰ ਇੱਥੋਂ ਤੱਕ ਕਿ ਜਿਹੜੇ ਕਿ ਸਮਾਜ ਦੇ ਨਾਲ ਨਹੀਂ ਵੀ ਸੰਬੰਧਿਤ ਸਨ, ਉਹਨਾਂ ਨੇ ਵੀ ਇਸ ਪਲਾਟ ਨੂੰ ਖਰੀਦਣ ਵਿੱਚ ਲੱਖਾਂ ਰੁਪਇਆਂ ਦਾ ਯੋਗਦਾਨ ਪਾਇਆ। ਦੌਦ ਸਾਹਿਬ ਇਸ ਵਕਤ ਮੇਰੇ ਨਾਲ ਨੇ। ਦੌਦ ਸਾਹਿਬ, ਬੜੇ ਮੰਦ ਮੰਦ ਮੁਸਕਰਾ ਰਹੇ ਹੋ।
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚੋਂ ਆਪਣੇ ਜੁਝਾਰੂ ਸਾਥੀਆਂ ਨੂੰ, ਜਿਹੜੇ ਕਿ ਸਾਡੇ ਸਮਾਜ ਦੇ ਲਈ ਕੁਝ ਕਰਨਾ ਲੋੜਦੇ ਨੇ ਕਿ ਅਸੀਂ ਸਾਡੇ ਸਮਾਜ ਲਈ ਕੁਝ ਕਰਨਾ ਹੈ, ਜਿਹੜਾ ਸਾਡੇ ਸਮਾਜ ਪਿੱਛੇ ਰਹਿ ਗਿਆ ਉਹਨੂੰ ਵੀ ਅੱਗੇ ਲੈ ਕੇ ਆਉਣਾ ਹੈ, ਤਾਂ ਕਿ ਅਸੀਂ ਸਾਡੇ ਸਮਾਜ ਦੇ ਲਈ ਕੁਝ ਨਾ ਕੁਝ ਕਰ ਸਕੀਏ।
ਹੂੰ ਜੀ, ਹੂੰ ਕੀ ਬਾਤ ਹੈ।
ਜੋ ਅਸੀਂ ਅੱਜ ਸਾਰੇ ਸਾਡੇ ਵੀਰ ਨੇ ਜਿਹੜੇ ਸਾਡੇ ਨਾਲ ਆਏ ਨੇ, ਐਕਸ ਸਰਵਿਸਮੈਨ ਨੇ ਜਿਹੜੇ, ਤੇ ਤੁਹਾਡਾ ਨਾਮ ਦੱਸੋ ਸਾਨੂੰ ਦਾ।
ਭਰਪੂਰ ਸਿੰਘ।
ਭਰਪੂਰ ਸਿੰਘ।
ਭਰਪੂਰ ਸਿੰਘ।
ਭਰਪੂਰ ਸਿੰਘ ਜੀ।
ਭਰਪੂਰ ਸਿੰਘ।
ਪਹਿਲਾਂ ਵੀ ਆਏ ਹੋ ਤੁਸੀਂ?
ਇੱਥੇ ਨਹੀਂ ਆਏ ਜੀ।
ਅੱਛਾ, ਇੱਥੇ ਨਹੀਂ ਆਏ। ਜੀ ਜੀ।
ਤੇ ਗੁਰਮੀਤ ਸਿੰਘ ਜੀ ਇੰਸਪੈਕਟਰ ਮਸੋਈ ਤੋਂ ਨੇ ਜੀ।
ਜੀ ਜੀ।
ਇਹ ਸਾਰੇ ਪੂਰੀ ਆਪਣੀ ਆਪਣੀ ਟੀਮ ਲੈ ਕੇ ਆਏ ਸੀ ਸਾਰੇ, ਤਾਂ ਕਿ ਅਸੀਂ ਸਾਡੇ ਸਮਾਜ ਦੇ ਲਈ ਕੁਝ ਨਾ ਕੁਝ ਕਰ ਸਕੀਏ ਜੀ।
ਕਿਆ ਬਾਤ ਹੈ, ਜੀ।
ਹਾਂਜੀ।
ਸੋ ਭਰਪੂਰ ਜੀ, ਸਭ ਤੋਂ ਪਹਿਲਾਂ ਤੁਹਾਡਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਖੈਰ ਅਜੇ ਤੁਸੀਂ ਭਵਨ ਵੇਖਿਆ ਤਾਂ ਨਹੀਂ ਹੈ ਕਿ ਕਿੱਥੋਂ, ਗੁਹਾਰੇ ਤੋਂ? ਹਾਂ, ਮੈਂ ਵਾਹ ਜੀ ਵਾਹ ਵਾਹ, ਚਾਹ ਬਹੁਤ ਪਿਆਰੀ ਬਣਾਉਂਦੇ ਹੋ ਤੁਸੀਂ, ਬਾਕੀ ਵਾਕਈ ਮਜ਼ਾ ਆ ਗਿਆ। ਕੀ ਮਹਿਸੂਸ ਕੀਤਾ ਇਹ ਚਾਰ ਮੰਜ਼ਲੀ ਬਿਲਡਿੰਗ, ਇੱਕ ਅਜਿਹੀ ਬਿਲਡਿੰਗ ਔਰ ਸਾਹਮਣੇ ਪਲਾਟ, ਕਿਸ ਤਰ੍ਹਾਂ ਮਹਿਸੂਸ ਕੀਤਾ ਸਰ?
ਅਸੀਂ ਬਹੁਤ ਵਧੀਆ ਮਹਿਸੂਸ ਕੀਤਾ ਤੇ ਬਾਕੀ ਇਹਦੇ ਤੋਂ ਸਾਨੂੰ ਸਿੱਖਿਆ ਮਿਲੂਗੀ ਤੇ ਜਿਹੜਾ ਸਾਡਾ ਸਮਾਜ ਆ ਉਹ ਇਕੱਠਾ ਹੋ ਕੇ ਆਪਣਾ ਆਪਣੇ ਕੰਮਾਂ ਵਾਸਤੇ ਲੜੇ ਅੱਗੇ ਤੇ ਇਕੱਠੇ ਹੋਣ, ਸੰਘਰਸ਼ ਕਰਨ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਇੰਸਪੈਕਟਰ ਸਾਹਿਬ ਦੇ ਵੀ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਪਹਿਲਾਂ ਤਾਂ ਆਪਣਾ ਨਾਮ ਦੱਸੋ ਸਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਜੀ, ਸ਼ੂਗਰ ਮਿਲ ਧੂਰੀ ਤੇ ਪਿੰਡ ਲਸੋਈ ਹੈ ਜੀ।
ਵਾਹ, ਲਸੋਈ।
ਹਾਂਜੀ ਹਾਂਜੀ ਹਾਂ।
ਅੱਛਾ ਸਰ, ਪਹਿਲੀ ਵਾਰ ਅੱਜ ਭਵਨ ਚ ਹੈ?
ਪਹਿਲੀ ਗੇੜ ਹੈ ਜੀ।
ਅੱਛਾ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਰਦਾਰ ਜੱਸਲ ਸਾਹਿਬ ਦੇ, ਜਿਹਨੇ ਸਾਨੂੰ ਉਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਇੱਥੇ ਤੱਕ ਪਹੁੰਚਿਆ। ਤੇ ਸਾਡੀ ਵੱਡੀ ਟੀਮ ਹੈ ਜਿਹੜੀ ਮਲੇਰਕੋਟਲੇ ਦੀ, ਸਾਡੇ ਪ੍ਰਧਾਨ ਸਾਹਿਬ ਨੇ ਹਰਬੰਸ ਸਿੰਘ ਗੌਰ ਜੀ, ਸਤਨਾਮ ਜੀ, ਜਿਨ੍ਹਾਂ ਨੇ ਸਾਨੂੰ ਮਨ ਲੈ ਕੇ ਪਹਿਲਾਂ ਸਾਨੂੰ ਗਾਈਡ ਹੀ ਕਰਿਆ ਇਹਨਾਂ ਨੇ। ਅਸੀਂ ਇੱਥੋਂ ਚੱਲੇ ਹਾਂ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਭਵਨ ਦੇਖਿਆ, ਇੱਥੇ ਆਏ ਹਾਂ ਤੇ ਸਾਨੂੰ ਨਵੀਆਂ ਨਵੀਆਂ ਤਕਨੀਕਾਂ ਬਾਰੇ ਪਤਾ ਲੱਗੂਗਾ।
ਬਿਲਕੁਲ ਪਤਾ ਲੱਗੇਗਾ, ਔਰ ਭਵਨ ਨੂੰ ਜਦੋਂ ਤੁਸੀਂ ਪੂਰਾ ਘੁੰਮ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸਾਨੂੰ ਮਤਲਬ ਪਹਿਲਾਂ ਆਉਣਾ ਚਾਹੀਦਾ ਸੀਗਾ। ਖੈਰ, ਦੇਰ ਆਏ ਦਰੁਸਤ ਆਏ।
ਹਾਂਜੀ ਹਾਂਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ
ਮਿਹਰਬਾਨੀ ਮੇਰੇ ਵੀਰ, ਬਹੁਤ ਬਹੁਤ ਸ਼ੁਕਰੀਆ। ਔਰ ਮੇਰੇ ਨਾਲ ਸਾਡੀ ਇੱਕ ਬਹੁਤ ਕਰਨਲ ਸਾਹਿਬ ਇਸ ਵਕਤ ਮੇਰੇ ਨਾਲ ਨੇ। ਕਰਨਲ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਸਰ, ਅੱਜ ਤੁਸੀਂ ਇੱਥੇ ਸਨਮਾਨ ਸਮਾਰੋਹ ਵਿੱਚ ਪਹੁੰਚੇ ਹੋ ਔਰ ਮਲੇਰਕੋਟਲਾ ਦੀ ਟੀਮ ਦਾ welcome ਕਰਨ ਲਈ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਮਤਲਬ ਕਿ ਜੋ ਮਲੇਰਕੋਟਲਾ ਦੀ ਟੀਮ ਹੈ, ਉਹਨਾਂ ਦੀ ਇੱਕ ਬਹੁਤ ਵੱਡੀ ਐਫਰਟ ਹੈ ਜਿਸ ਤਰ੍ਹਾਂ ਦੱਸਿਆ ਗਿਆ ਕਿ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਵੀ ਪਾਇਆ ਹੈ ਸਾਡੇ ਆਪ ਅਠਾਰਾਂ ਸੌ ਪੰਦਰਾਂ ਗਜ ਦੇ ਪਲਾਟ ਨੂੰ ਖਰੀਦਣ ਵਾਸਤੇ।
ਜੀ। ਬਿਲਕੁਲ।
ਤਾਂ ਇਹ ਜਿਹੜੇ ਕੁਝ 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 ਲੋਕ ਜਿਹੜੇ ਹੈਗੇ ਸਾਡੇ ਜੋ ਬੰਦੇ ਉਹ ਨਵੇਂ ਆਏ ਆ, ਤੇ ਉਹ ਮਤਲਬ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਅੱਗੇ ਆ ਜਾ ਕੇ ਹੋਰ ਅਗਲੇ ਨੂੰ ਜੋੜਨ ਦੀ ਲੋੜ ਹੈ।
ਹਾਂ, ਅਗਲਿਆਂ ਨੂੰ।
ਇਹ ਚੀਜ਼ ਨੂੰ ਹਟਾਉਣ ਨਹੀਂ, ਇਸ ਚੀਜ਼ ਨੂੰ ਵਧਾਉਣ ਦੀ ਲੋੜ ਹੈ।
ਬਿਲਕੁਲ।
ਕਿਉਂਕਿ ਇਸ ਚੀਜ਼ ਨੂੰ ਵਧਾਈ ਤੋਂ ਬਿਨਾਂ ਸਾਡਾ ਜਿਹੜਾ ਸਮਾਜ ਹੈ ਉਹ ਅੱਗੇ ਨਹੀਂ ਵੱਧ ਸਕਦਾ।
ਬਿਲਕੁਲ।
ਔਰ ਸਾਨੂੰ ਅੱਗੇ ਵਧਾਉਣ ਵਾਸਤੇ ਹਰ ਕੁਝ ਉਹ ਕਰਨਾ ਚਾਹੀਦਾ ਜਿਹਦੀ ਜ਼ਰੂਰਤ ਆ।
ਬਿਲਕੁਲ ਬਿਲਕੁਲ, ਕਰਨਲ ਸਾਹਿਬ ਨੇ ਬਿਲਕੁਲ ਟੂ the point ਗੱਲ ਕੀਤੀ ਹੈ ਕਿ ਉਹੀ ਕਰਨਾ ਚਾਹੀਦਾ ਹੈ ਜਿਹਦੀ ਜ਼ਰੂਰਤ ਹੈ। ਔਰ ਜਿੰਨੇ ਮੇਰੇ ਵੀਰ ਅੱਜ ਪਹਿਲੀ ਵਾਰ ਆਏ ਨੇ, ਇਹਨਾਂ ਦਾ ਫਰਜ਼ ਬਣਦਾ ਹੈ ਕਿ ਅੱਗੇ ਤੋਂ ਦੋ ਦੋ, ਇੱਕ ਇੱਕ ਵੀਰ, ਕਿਉਂਕਿ ਇਹ ਜਗ੍ਹਾ ਤੁਹਾਡੀ ਆਪਣੀ ਹੈ, ਇਹਦੇ ਵਿੱਚ ਤੁਹਾਡੇ ਵੀ ਪੈਸੇ ਲੱਗੇ ਹੋਏ ਨੇ, ਤੁਹਾਡੇ ਖੂਨ ਪਸੀਨੇ ਦੀ ਕਮਾਈ ਦਾ ਇੱਕ ਇੱਕ ਰੁਪਈਆ ਲੱਗਾ ਹੋਇਆ ਆ। ਔਰ ਜੱਸਲ ਸਾਹਿਬ ਨੇ ਉਸ ਰੁਪਈਆ ਨੂੰ ਜਿਹੜੇ ਤੁਸੀਂ ਦਿੱਤੇ, ਉਹਨਾਂ ਨੂੰ ਕਿਸ ਤਰ੍ਹਾਂ ਯੂਟਿਲਾਈਜ਼ ਕੀਤਾ ਹੈ, ਇਸ ਤੋਂ ਵੱਡੀ ਉਦਾਹਰਣ ਹੋਰ ਨਹੀਂ ਹੋ ਸਕਦੀ। ਇਸ ਸਮੇਂ ਸਤਨਾਮ ਜੀ, ਸਤਨਾਮ ਸਿੰਘ ਇੰਜੀਨੀਅਰ ਸਤਨਾਮ ਸਿੰਘ ਜੀ ਮੇਰੇ ਨਾਲ ਨੇ। ਸਤਨਾਮ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਜਿੰਨੇ ਵੀ ਆਪਣੇ ਦੇਸ਼ ਦੁਨੀਆ ਵਿੱਚ ਸਾਡਾ POSU-NAMA ਚੈਨਲ ਦੇਖ ਰਹੇ ਨੇ, ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸਤਨਾਮ ਸਿੰਘ ਮਲੇਰਕੋਟਲੇ ਤੋਂ ਹਾਂ ਜੀ। ਔਰ ਅੱਜ ਜੋ ਅਸੀਂ ਟੀਮ ਲੈ ਕੇ ਪਹੁੰਚੇ ਹਾਂ, ਕਿਉਂਕਿ ਦੇਖੋ ਸਾਡੇ ਜਿਹੜਾ ਸਮਾਜ ਹੈ ਇਹ ਸਦੀਆਂ ਤੋਂ ਲਤਾੜਿਆ ਹੋਇਆ ਸਮਾਜ ਹੈ, ਕਿਉਂਕਿ ਹਰ ਇੱਕ ਬੰਦਾ ਕੀ ਹੈ, ਚਾਹੇ ਉਹ ਇੱਕ ਕਲਾਸ ਫੋਰ ਹੈ, ਚਾਹੇ ਇੱਕ ਕਲਾਸ ਵਨ ਅਫਸਰ ਹੈ, ਉਹ ਜਦੋਂ ਵੀ ਰਿਟਾਇਰਮੈਂਟ ਹੁੰਦਾ, ਹਰ ਬੰਦੇ ਦੇ ਸੁਪਨਾ ਹੁੰਦਾ ਜ਼ਿੰਦਗੀ ਦੇ ਵਿੱਚ ਵੀ ਮੈਂ ਰਿਟਾਇਰਮੈਂਟ ਹੋ ਕੇ ਆਪਣੇ ਘਰ ਜਾਵਾਂ ਔਰ ਦੇਖੋ ਉਹਦੇ ਨਾਲ ਦੇ ਸਟਾਫ ਦੇ ਬੰਦੇ ਜਿਹੜੇ ਨੇ ਉਹ ਦਸ ਵੀਹ ਬੰਦੇ ਇਕੱਠੇ ਹੋ ਕੇ ਉਹਨੂੰ ਮਾਨ ਸਨਮਾਨ ਦੇ ਕੇ ਘਰ ਤੋਰ ਦਿੰਦੇ ਨੇ।
ਜੀ।
ਪਰ ਜਦੋਂ ਸਮਾਜ ਦੀ ਗੱਲ ਆਉਂਦੀ ਆ, ਸਮਾਜ ਜਦੋਂ ਮਾਨ ਸਨਮਾਨ ਦਿੰਦਾ ਗਿਆ, ਖਾਸ ਕਰ ਸਾਡੇ ਸਤਿਕਾਰਯੋਗ ਪ੍ਰਧਾਨ ਨੇ ਜੋ ਸਰਦਾਰ ਫਕੀਰ ਚੰਦ ਜੱਸਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਤੇ ਸਾਡੇ ਸਕੱਤਰ ਨੇ ਪੰਜਾਬ ਦੇ ਸਰਦਾਰ ਨਿਰਮਲ ਸਿੰਘ ਦੋਰਾਹਾ ਜੀ ਦੀ ਅਗਵਾਈ ਦੇ ਵਿੱਚ ਜਦੋਂ ਇੰਨੇ ਲੋਕਾਂ ਨੂੰ ਮਾਨ ਸਨਮਾਨ ਦੇਣਾ ਤਾਂ ਇਹ ਵੱਡੀ ਵੱਡੀ ਗੱਲ ਹੋ ਜਾਂਦੀ ਹੈ ਜੀ।
ਜੀ।
ਔਰ ਅੱਜ ਸਾਡੇ ਵਿੱਚ ਜੋ ਪਹੁੰਚੇ ਨੇਗੇ ਸਰਦਾਰ ਗੁਰਮੀਤ ਸਿੰਘ ਲਸੋਈ ਜੀ, ਇਹ ਆਪਣੀ ਟੀਮ ਲੈ ਕੇ ਪਹੁੰਚੇ ਨੇਗੇ। ਰਘਵੀਰ ਸਿੰਘ ਜੀ ਜੋ ਕਿ ਬੜੇ ਅੰਬੇਦਕਰਵਾਦੀ ਜਜ਼ਬੇ ਵਾਲੇ ਲੋਕ ਨੇ, ਦੁਆਰਾ ਪਿੰਡ ਦੇ ਵਿੱਚ ਜੋ ਜਾਗ ਲਾਇਆ ਇਹਨਾਂ ਨੇ, ਉਹ ਪੂਰੇ ਪੰਜਾਬ ਦੇ ਵਿੱਚ ਅੱਜ ਵੀ ਧਮਕ ਪੈਂਦੀ ਹੈ। ਇਹ ਲੋਕਾਂ ਦਾ ਅਸੀਂ ਆਪਣੇ ਵੱਲੋਂ ਧੰਨਵਾਦ ਵੀ ਕਰਦੇ ਹਾਂ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ, ਜੀ ਆਇਆਂ ਕਹਿੰਦੇ ਅੱਜ। ਔਰ ਕਿਉਂਕਿ ਇੱਕ ਇੱਕ ਗੱਲ ਮੈਂ ਲਾਸਟ ਵਿੱਚ ਕਹਿਣਾ ਚਾਹਾਂਗਾ, ਕਿਉਂਕਿ ਇਹਨਾਂ ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਆਪਣੇ ਡਿਪਾਰਟਮੈਂਟ ਦੀ ਸੇਵਾ ਕੀਤੀ ਹੈ। ਇਹ ਅੱਜ ਉਹ ਲੋਕ ਉੱਥੇ ਪਹੁੰਚੇ ਨੇ, ਰਿਟਾਇਰਮੈਂਟ ਹੋ ਕੇ ਤਾਂ ਹੋਰ ਵੀ ਲੋਕ ਬਹੁਤ ਬੈਠੇ ਨੇ, ਇਹ ਉਹ ਲੋਕ ਨੇ ਰਿਟਾਇਰਮੈਂਟ ਤੋਂ ਬਾਅਦ ਜਿਹੜੀ ਆਪਣੀ ਨੌਲੇਜ ਦੀ ਸਾਡੇ ਸਮਾਜ ਨੂੰ ਵੀ ਦੇਣ ਦੇ ਸਕਦੇ ਨੇਗੇ। ਇਹ ਜਜ਼ਬਾ ਰੱਖਦੇ ਨੇ ਸਮਾਜ ਨੂੰ ਜਗਾਉਣ ਦਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਇੱਕੋ ਹੀ ਇਹਨਾਂ ਨੂੰ ਲਾਸਟ ਵਿੱਚ ਗੱਲ ਕਹੂੰਗਾ ਵੀ ਇੱਥੇ ਆਪਣਾ ਇੱਕ ਵਿਜ਼ਨ ਕਲੀਅਰ ਕਰਕੇ ਜਾਇਓ, ਇੱਕ ਮਨ ਦੇ ਵਿੱਚ ਬੀਜ ਲੈ ਕੇ ਜਾਇਓ ਵੀ ਉਹ ਬੀਜ ਨੂੰ ਅਸੀਂ ਬੂਟਾ ਤੇ ਬੂਟੇ ਤੋਂ ਦਰਖਤ ਬਣਾ ਕੇ ਸਮਾਜ ਦੇ ਵਿੱਚ ਅਸੀਂ ਚਾਨਣ ਕਰਨਾਗਾ। ਬਸ ਮੈਂ ਇੰਨੀ ਗੱਲਾਂ ਕਹਿੰਦਾ, ਬਹੁਤ ਬਹੁਤ ਸਾਰਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਬਹੁਤ ਵੱਡੀ ਗੱਲ ਉਹ ਦਰਖਤ ਦੀ ਗੱਲ ਕੀਤੀ ਹੈ ਜਿਸ ਦੀ ਅੱਜ ਜ਼ਰੂਰਤ ਹੈ। ਔਰ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਖਾਲਸਾ ਜੀ ਬਾਬਾ ਗੁਰਜੰਟ ਸਿੰਘ ਜੀ, ਬਾਬਾ ਗੁਰਜੰਟ ਸਿੰਘ ਜੀ ਇਸ ਵਕਤ ਕਾਹਨ ਖੇੜੀ, ਆਹਨ ਖੇੜੀ, ਮਲੇਰਕੋਟਲਾ ਦੇ ਨਾਲ ਹੈ ਆਹਨ ਖੇੜੀ। ਔਰ ਬਾਬਾ ਸੰਤ ਬਾਬਾ ਜੀ ਇਸ ਵਕਤ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਕਿਸ ਤਰ੍ਹਾਂ ਅੱਜ ਮਹਿਸੂਸ ਕਰ ਰਹੇ ਹੋ ਸਾਰੇ ਇਸ ਭਵਨ ਦੇ ਵਿੱਚ ਆ ਕੇ? ਇਸ ਤੋਂ ਪਹਿਲਾਂ ਵੀ ਆਏ ਹੋ ਜਾਂ ਪਹਿਲੀ ਵਾਰ ਹੀ ਆਏ?
ਇੱਕ ਵਾਰ ਪਹਿਲਾਂ ਆਇਆ ਜੀ।
ਅੱਛਾ, ਪਹਿਲਾਂ ਵਾਰ ਆਇਆ।
ਹਾਂਜੀ ਹਾਂਜੀ, ਅੱਜ ਦੂਸਰੀ ਵਾਰ ਆਇਆ ਤੇ ਨਾਲ ਸਾਥੀਆਂ ਨੂੰ ਲੈ ਕੇ ਆਇਆ ਦਿਖਾਉਣ ਵਾਸਤੇ ਵੀ ਸਾਡੇ ਸੰਘਰਸ਼ੀ ਯੋਧੇ ਹਲੇ ਹੈਗੇ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਸੰਸਾਰ ਦੇ ਵਿੱਚ ਕੀ ਸਾਡੇ ਲੋਕ ਵਰਲਡ ਦੇ ਵਿੱਚ ਪੂਰੇ 'ਚ ਬੈਠੇ ਨੇ ਪਰ ਉਹਨਾਂ ਦੀ ਸਮਾਜ ਨੂੰ ਕੀ ਦੇਣਾ ਉਹ ਅੱਜ ਜਦੋਂ ਸੜਕਾਂ ਦੇ ਉੱਪਰ ਸੰਘਰਸ਼ ਹੋ ਰਿਹਾ ਉੱਥੇ ਪਤਾ ਲੱਗਦਾ ਸਾਡੇ ਜੱਸਲ ਸਾਹਿਬ ਨੇ ਇੱਕ ਜੋ ਬੀੜਾ ਚੁੱਕਿਆ, ਮੈਂ ਅਕਸਰ ਵੀ ਕਹਿੰਦਾ ਹੁੰਦਾ ਆਪਣੇ POSU-NAMA ਚੈਨਲ ਤੇ ਵੀ ਕਹਿ ਰਿਹਾ ਜੀ ਕਿ ਸਾਡੇ ਇਹਨਾਂ ਯੋਧਿਆਂ ਦੇ ਜਾਣ ਤੋਂ ਬਾਅਦ ਚੋਂ ਇੱਕ ਅਸੀਂ ਬੋਲਦੇ ਹੁੰਦੇ ਆ, ਜੱਸਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੀ, ਜੀ ਹੂੰ ਬੈਠੇ ਨੇ, ਜੀ। ਹੂੰ ਪਹਿਰਾ
ਉਹ ਬਾਅਦ ਚੋਂ ਕਹਿਣ ਦੀ ਲੋੜ ਨਹੀਂ ਜੀ।
ਹੂੰ
ਜੇ ਤੁਸੀਂ ਅੱਜ ਹੀ ਉੱਠੋ, ਅੱਜ ਉੱਠ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹਰ ਵਰਗ ਨੂੰ ਕੋਈ ਇਹ ਨਹੀਂ ਵੀ ਜੋ ਰਿਟਾਇਰ ਹੋ ਗਏ ਉਹਨਾਂ ਨੂੰ, ਨੌਜਵਾਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਕਿਉਂਕਿ ਇਹ ਵਿਰਸਾ ਸੰਭਾਲਣ ਦੀ ਜ਼ਰੂਰਤ ਹੈ।
ਜੀ। ਬਿਲਕੁਲ।
ਤੇ ਅਸੀਂ ਤਾਂ ਬਹੁਤ ਡਾਊਨ ਟੂ ਅਰਥ ਜਿਹਨੂੰ ਕਹਿੰਦੇ ਆ ਵੀ ਗਰੀਬੀ ਰੇਖਾ ਤੋਂ ਉੱਠ ਕੇ ਅੱਜ ਇੱਥੇ ਤੱਕ ਪਹੁੰਚੇ ਆ, ਤੇ ਸਾਨੂੰ ਮਾਣ ਆ ਵੀ ਸਾਡੀ ਅਗਵਾਈ ਕਰਨ ਵਾਲੇ ਇੱਕ ਸੁਚੱਜੇ ਆਗੂ ਸਾਨੂੰ ਮਿਲ ਗਏ ਨੇ।
ਬਿਲਕੁਲ
ਤੇ ਇਹਨਾਂ ਦੇ ਕੋਈ ਪੋਲੀਟੀਕਲ ਇਸ਼ੂ ਨਹੀਂ ਜੀ, ਸਮਾਜ ਨੂੰ ਜਾਗਰਤ ਕਰਕੇ ਇਹਨਾਂ ਦੀ ਇੱਕ ਛਾਂ ਬਣਾ ਕੇ ਦੇਣਾ ਚਾਹੁੰਦੇ ਨੇ ਜੋ ਸਾਡੇ ਸਾਥੀ ਜਿਨ੍ਹਾਂ ਨੂੰ ਮਾਲਕ ਨੇ ਅੱਜ ਰੁਤਬੇ ਬਖਸ਼ੇ ਨੇ ਬਾਬਾ ਸਾਹਿਬ ਦੀ ਬਦੌਲਤ, ਜੋ ਅੱਜ ਇਹ ਨਿੱਘ ਮਾਣ ਰਹੇ ਨੇ, ਉਹਨਾਂ ਨੂੰ ਅੱਜ ਸਹਿਯੋਗ ਦੀ ਇਸ ਸੰਘਰਸ਼ ਦੇ ਵਿੱਚ ਆ ਕੇ ਸਹਿਯੋਗ ਦੇਣ ਦੀ ਜ਼ਰੂਰਤ ਆ।
ਜੀ।
ਤੇ ਬਸ ਧੰਨਵਾਦ ਜੀ,
ਬਹੁਤ ਬਹੁਤ ਮਿਹਰਬਾਨੀ ਸਰ। ਸੋ ਦੋਸਤੋ, ਮੇਰੇ ਵੀਰ ਮੇਰੇ ਵੀਰ ਸਭ ਤੋਂ ਪਹਿਲਾਂ ਸਰ ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਰਘਵੀਰ ਸਿੰਘ, ਪਿੰਡ ਗੁਆਰਾ, ਜ਼ਿਲ੍ਹਾ ਮਲੇਰਕੋਟਲਾ ਤੋਂ।
ਜੀ ਜੀ ਜੀ।
ਅਸੀਂ ਸਰ ਧੰਨਵਾਦ ਕਰਦੇ ਹਾਂ ਸਰਦਾਰ ਜੱਸਲ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਆਪਣੇ ਨਾਲ ਜੁੜਨ ਦਾ। ਅਸੀਂ ਕਾਫੀ ਟਾਈਮ ਤੋਂ ਪਹਿਲਾਂ ਵੀ ਇਹਨਾਂ ਦੇ ਨਾਲ ਮਿਲ ਕੇ ਚੱਲ ਰਹੇ ਹਾਂ ਵੀ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ ਸਮਾਜ ਵਿੱਚ, ਕਿਉਂਕਿ ਪਹਿਲਾਂ ਸਮਾਜ ਤੋਂ ਦੂਰ ਸੀਗੇ ਤੇ ਹੁਣ ਸਮਾਜ ਵਿੱਚ ਆ ਗਏ, ਤੇ ਆਪਣਾ ਜਿੱਥੇ ਤੱਕ ਹੋ ਸਕਦਾ ਸਰ ਅਸੀਂ ਜ਼ੋਰ ਲਾਵਾਂਗੇ।
ਜੀ, ਮਿਹਰਬਾਨੀ ਸਰ। ਅੱਛਾ ਜੀ, ਬਹੁਤ ਬਹੁਤ ਸਵਾਗਤ ਹੈ ਸਰ। ਵਾਹਿਗੁਰੂ। ਕੀ ਕਿਸ ਤਰ੍ਹਾਂ ਮਹਿਸੂਸ ਕੀਤਾ?
ਬਹੁਤ ਵਧੀਆ ਲੱਗ ਰਿਹਾ ਜੀ, ਪਹਿਲੀ ਵਾਰ ਆਇਆ ਜੀ।
ਜੀ, ਕਿਆ ਬਾਤ।
ਬਹੁਤ ਵਧੀਆ ਲੱਗ ਰਿਹਾ ਜੀ। ਅੱਗੇ ਤੋਂ ਬਾਅਦ ਚੜ ਕੇ ਹਾਜ਼ਰੀ ਲਵਾਵਾਂਗੇ ਜੀ।
ਬਿਲਕੁਲ। ਸਰ ਪਿੰਡ ਕਿਹੜਾ ਆਪਣਾ?
ਲਸੋਈ ਪਿੰਡ ਹੈ ਜੀ।
ਲਸੋਈ।
ਹਾਂ ਜੀ।
ਇਹ ਮਲੇਰਕੋਟਲਾ ਦੇ ਨੇੜੇ?
ਮਲੇਰਕੋਟਲੇ ਨਾਲ ਹੈ ਜੀ। ਹਾਂ, ਮੈਂ ਪੋਸਟ ਆਫਿਸ ਡਿਊਟੀ ਕੀਤੀ ਜੀ, ਪੋਸਟਮੈਨ ਦੀ, ਬੜੇ ਡਾਕਘਰ ਚ।
ਅੱਛਾ। ਅੱਛਾ ਜੀ, ਕਿਆ ਬਾਤ ਹੈ ਸਰ।
ਹਾਂ ਜੀ, ਹਾਂ।
ਜੀ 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 ਕਦੋਂ ਰਿਟਾਇਰ ਹੋਏ ਤੁਸੀਂ?
ਬਹੁਤ ਵਧੀਆ ਲੱਗਿਆ। ਵੀਹ ਜੀ।
ਵੀਹ ਚ ਹੋ ਗਏ ਸੀ।
ਹਾਂਜੀ, ਹਾਂ ਹਾਂ।
ਚਲੋ, ਬਹੁਤ ਤੁਹਾਡਾ ਸਵਾਗਤ ਕਰਦੇ ਹਾਂ ਜੀ, ਤੁਸੀਂ ਅੱਜ ਪਹਿਲੀ ਵਾਰ ਆਏ ਹੋ।
You, sir. ਹਾਂਜੀ, ਹਾਂ।
ਔਰ ਮੈਂ ਅ, ਚਾਹਾਂਗਾ ਮਲੇਰਕੋਟਲੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰੀ ਪੂਰੀ ਬਿਲਡਿੰਗ ਜਿਹੜੀ ਹੈ ਉਹ ਜੱਸਲ ਸਾਹਿਬ ਨੇ ਜਿਸ ਤਰ੍ਹਾਂ ਦੀ ਸੋਚ ਮਨ ਚ ਲੈ ਕੇ ਇਸ ਨੂੰ ਉਸਾਰੀ ਹੈ, ਉਸ ਵਿੱਚ ਜ਼ਰੂਰ ਤੁਸੀਂ ਇੱਕ ਵਾਰੀ ਵੇਖੋ, ਬੜਾ ਚੰਗਾ ਲੱਗੇਗਾ।
ਠੀਕ ਹੈ। ਹਾਂਜੀ,
ਅਮਰਚੰਦ ਜੀ, ਕੁਝ ਦੋ ਚਾਰ ਸ਼ਬਦ, ਮੰਦ-ਮੰਦ ਮੁਸਕਰਾ ਰਹੇ ਹੋ, ਕੁਝ ਕਹਿਣਾ ਤਾਂ ਚਾਹੁੰਦੇ ਹੋ, ਪਰ ਇਸ ਮੈਂ ਦੱਸਣਾ ਚਾਹੁੰਦਾ ਕਿ ਸ਼੍ਰੀ ਅਮਰਚੰਦ ਜੀ ਜਿਹੜੇ ਕਿ power of social unity district Mohali ਦੇ ਪ੍ਰੈਜ਼ੀਡੈਂਟ ਨੇ ਔਰ ਮਾਸ਼ਾਅੱਲਾ ਦਿਨ ਰਾਤ ਜੱਸਲ ਸਾਹਿਬ ਦੇ ਨਾਲ ਰਹਿੰਦੇ ਨੇ, ਔਰ ਕੱਲ ਵੀ ਕੱਲ ਪਰਸੋਂ ਵੀ ਜਦੋਂ ਜਾ ਰਿਹਾ ਸੀ ਤਾਂ ਅਚਾਨਕ ਕੁੱਤੇ ਦੇ ਨਾਲ ਕਾਰ ਦਾ ਐਕਸੀਡੈਂਟ ਹੋ ਗਿਆ। ਖੈਰ, ਹਾਈ ਕੋਰਟ ਨੇ ਵੀ ਹੁਣ ਇੱਕ ਐਕਸ਼ਨ ਲਿੱਤਾ ਹੈ, ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਆ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸੋਤਾ ਜੀ।
ਅੱਜ ਮਲੇਰਕੋਟਲੇ ਦੀ ਟੀਮ ਦੇ ਵਿੱਚ ਬਹੁਤ ਸਾਰੇ ਅਜਿਹੇ ਮੈਂਬਰ ਹੈ ਜਿਨ੍ਹਾਂ ਨੂੰ ਮੈਂ ਪਹਿਲੀ ਵਾਰ ਦੇਖ ਰਿਹਾ, ਸ਼ਾਇਦ ਤੁਸੀਂ ਵੀ ਪਹਿਲੀ ਵਾਰ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਮੈਂ ਸਮਝਦਾ ਕਿ ਸਾਡੇ ਪ੍ਰਧਾਨ ਡਾਕਟਰ ਸਾਹਿਬ ਤੇ ਸਾਡੇ ਇੰਜੀਨੀਅਰ ਸਤਨਾਮ ਸਿੰਘ ਜੀ ਜਿਹੜੇ ਕਿ ਹਮੇਸ਼ਾ ਐਫਰਟਸ ਕਰਦੇ ਨੇ ਲੋਕਾਂ ਨੂੰ ਜੋੜਨ ਵਾਸਤੇ, ਸਮਾਜ ਦੇ ਕੰਮਾਂ ਵਾਸਤੇ ਬੜੇ ਫਿਕਰਮੰਦ ਰਹਿੰਦੇ ਨੇ, ਤੇ ਇਸ ਇਹਨਾਂ ਦੀ ਫਿਕਰਮੰਦੀ ਦਾ ਹੀ ਇੱਕ ਮੈਂ ਸਮਝਦਾ ਇਹ ਅਸੀਂ ਜੋ ਨਜ਼ਾਰਾ ਦੇਖ ਰਹੇ ਹਾਂ, ਕਿਉਂਕਿ ਅਸੀਂ ਪਹਿਲਾਂ ਵੀ ਜਦੋਂ ਵੀ ਕਦੇ ਮਲੇਰਕੋਟਲੇ ਕੋਈ ਪ੍ਰੋਗਰਾਮ ਹੋਇਆ ਜਾਂ ਹੋਰ ਅਲੱਗ ਪਿੰਡਾਂ ਦੇ ਵਿੱਚ ਵੀ, ਤੇ ਇਹਨਾਂ ਦਾ ਜਿਹੜਾ ਮੋਹਰੀ ਰੋਲ ਹੁੰਦਾ ਡਾਕਟਰ ਸਾਹਿਬ ਦਾ ਵੀ, ਤੇ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜੇ ਲੋਕ ਵੀ ਸਮਾਜ ਦਾ ਫਿਕਰ ਰੱਖਦੇ ਆ ਜਾਂ ਸਮਾਜ ਵਾਸਤੇ ਸੋਚਦੇ ਆ, ਉਹਨਾਂ ਲੋਕਾਂ ਦਾ ਅਸੀਂ ਸਾਰੇ ਧੰਨਵਾਦ ਕਰਦੇ ਹਾਂ।
ਜੀ
ਔਰ ਜਿਹੜੀ ਇਹ ਟੀਮ ਅੱਜ ਲੈ ਕੇ ਆਏ ਨੇ, ਕੁਛ ਨਵੇਂ ਸੱਜਣ ਆਏ ਨੇ, ਕੁਛ ਲੋਕ ਆਪਣੇ ਸਾਥੀ ਪਹਿਲਾਂ ਵੀ ਇੱਥੇ ਆ ਚੁੱਕੇ ਨੇ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਨਾਲ ਨਾਲ ਗੱਲ ਇਹ ਹੈ ਕਿ ਜਿਹੜੀ ਜਿਸ ਤਰ੍ਹਾਂ ਕਿ ਸਾਡੇ ਪ੍ਰਧਾਨ ਸ੍ਰੀ ਜੱਸਲ ਜੀ ਨੇ ਦੱਸਿਆ ਕਿ ਸਾਡਾ ਵਿਚਾਰਾਂ ਦਾ ਮੇਲ ਹੈ, ਵਿਚਾਰਾਂ ਦੀ ਸਾਡੀ ਗੱਲ ਹੈ, ਸਾਂਝ ਹੈ। ਇਹ ਸਾਡੀ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ ਮਤਲਬ ਕਿ ਆਹ ਜਿਹੜਾ ਇੱਕ ਅਸੀਂ ਜਿਸ ਹੈੱਡਕੁਆਟਰ ਤੇ ਅਸੀਂ ਖੜੇ ਹਾਂ, ਪਾਵਰ ਆਫ ਜਿਹੜੀ ਸੋਸ਼ਲ ਯੂਨਿਟੀ ਦਾ ਹੈੱਡਕੁਆਟਰ ਊਰਜਾ ਭਵਨ, ਇਹ ਜਿਹੜੀ ਇਹਦਾ ਜਿਹੜਾ ਮਕਸਦ ਸੀਗਾ, ਇਹਦਾ ਮੋਟਿਵ ਇਹ ਹੈ ਕਿ ਲੋਕਾਂ ਨੂੰ ਆਪਣੇ ਵਿਚਾਰਾਂ ਦੇ ਨਾਲ ਅਸੀਂ ਜੋੜਨਾ ਹੈਗਾ, ਤੇ ਉਹ ਜਦੋਂ ਸਾਡੇ ਵਿਚਾਰ ਸਾਂਝੇ ਹੁੰਦੇ ਨੇ ਫਿਰ ਸਾਡੀ ਮੂਵਮੈਂਟਾਂ ਵੀ ਜਿਹੜੀਆਂ ਨੇ ਉਹ ਵ- ਵੱਡਾ ਰੂਪ ਲੈ ਜਾਂਦੀਆਂ ਨੇ। ਤੇ ਇਸ ਕਰਕੇ ਮੈਂ ਸਮਝਦਾ ਜਿਹੜਾ ਅੱਜ ਦਾ ਅਸੀਂ ਇਹ ਪ੍ਰੋਗਰਾਮ ਰੱਖਿਆ, ਹਾਲਾਂਕਿ ਜੱਸਲ ਸਾਹਿਬ ਦੀ ਸੋਚ ਬੜੀ ਸ਼ੁਰੂਆਤ ਤੋਂ ਸੀਗੇ ਵੀ ਅਸੀਂ ਕੋਈ ਨਾ ਕੋਈ ਇਸ ਤਰੀਕੇ ਦਾ ਇਵੈਂਟ ਰੱਖਦੇ, ਜੋੜਦੇ ਰਹੀਏ, ਨਾਲ ਨਾਲ ਚਲਾਉਂਦੇ ਰਹੀਏ, ਤਾਂ ਕਿ ਲੋਕਾਂ ਨੂੰ ਵੀ ਸਾਡੀ ਗੱਲ ਅੱਗੇ ਤੋਂ ਅੱਗੇ ਜਾਵੇ। ਔਰ ਇਹ ਵੱਡੀ ਗੱਲ ਹੈ ਕਿ ਅਸੀਂ ਜਿੰਨੇ ਵੀ ਰਿਟਾਇਰੀ ਪਰਸਨ ਨੇ ਸਾਡੇ, ਉਹ ਕਿਸੇ ਵੀ ਡਿਪਾਰਟਮੈਂਟ ਤੋਂ ਰਿਟਾਇਰ ਹੋ ਕੇ ਆਏ ਆ, ਤੇ ਉਹਨਾਂ ਨੂੰ ਇੱਕ ਸਨਮਾਨ ਦਾ ਇੱਕ ਅਸੀਂ ਬਹਾਨਾ ਇੱਕ ਤਰ੍ਹਾਂ ਤਰੀਕੇ ਦਾ, ਹਾਲਾਂਕਿ ਬਹਾਨਾ ਵੀ ਕੀ ਹੈ, ਵਾਕਾ ਵਾਕਈ ਅਸੀਂ ਦਿਲ ਤੋਂ ਸ- ਸਨਮਾਨ ਜਿਹੜਾ ਹੈ ਉਹ ਦੇਣਾ ਚਾਹੁੰਦੇ ਔਰ ਦਿੰਦੇ ਵੀ ਹੈਗੇ ਆ। ਤੇ ਉਹ ਜਿਹੜਾ ਸਾਡਾ ਮੈਸੇਜ ਹੈ ਚਾਹ ਕੇ ਸਮਾਜ ਵਿੱਚ ਅੱਗੇ ਜਾਵੇ ਤੇ ਸਾਡਾ ਸਮਾਜ ਜਿਹੜਾ ਹੈ ਲੜੀ ਲੜੀਵਾਰ ਜਿਹੜਾ ਅੱਗੇ ਜੁੜ ਕੇ ਇੱਕ ਅਸੀਂ ਐਸੀ ਮੂਵਮੈਂਟ ਖੜੀ ਕਰ ਦਈਏ ਕਿ ਜੋ ਅਸੀਂ ਅੱਜ ਜਿਹੜੀਆਂ ਵੀ ਅੱਜ ਅਸੀਂ ਭੁਗਤ ਰਹੇ, ਹਾਲਾਂਕਿ ਅਸੀਂ ਪਹਿਲਾਂ ਵੀ ਭੁਗਤੇ ਸੀ, ਉਹ ਤਾਂ ਭੁੱਲ ਗਏ ਹੋਣਗੇ ਲੋਕ ਜਾਂ ਸਾਡੇ ਵਰਗੇ ਲੋਕਾਂ ਨੂੰ ਯਾਦ ਹੋਊਗਾ, ਸਾਡੇ ਬੱਚਿਆਂ ਨੂੰ ਨਹੀਂ ਪਤਾ। ਅੱਜ ਸਾਡੇ ਸਾਹਮਣੇ ਆ ਗਿਆ ਉਹ ਸਾਰਾ ਕੁਝ ਜੋ ਪੁਰਾਣੇ ਇਤਿਹਾਸ ਵਿੱਚ ਪੜ੍ਹਦੇ ਸੀ ਕਿ ਸਰਕਾਰਾਂ ਜਿਹੜੀਆਂ ਅੱਜ ਦੀਆਂ ਨੇ ਉਹ ਕਿਵੇਂ ਸਾਡੇ ਨਾਲ ਬਿਹੇਵ ਕਰ ਰਹੀਆਂ, ਤੇ ਉਹਨਾਂ ਚੀਜ਼ਾਂ ਨੂੰ ਅਸੀਂ ਠੱਲ ਪਾਉਣੀ ਕਿਵੇਂ ਹੈ, ਉਹ ਉਸੇ ਤਰੀਕੇ ਪਾਈ ਜਾ ਸਕਦੀ ਜੇ ਅਸੀਂ ਕਿਸੇ ਪਲੇਟਫਾਰਮ ਤੇ ਜੋੜਾਂਗੇ। ਤੇ ਇੰਨੀ ਮੈਂ ਗੱਲ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਸੋ ਬਹੁਤ ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ ਔਰ ਸਾਡੇ ਦਰਮਿਆਨ ਰਿਟਾਇਰਡ ਐਸਡੀਓ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਜੀ ਵੀ ਪਹੁੰਚੇ ਨੇ। ਔਰ ਵੱਡੀ ਗੱਲ ਇਹ ਹੈ ਕਿ ਇਹ ਇੱਕ ਅਜਿਹੀ ਸ਼ਖਸੀਅਤ ਹੈ ਜਿਸ ਦੇ ਨਾਲ ਪਹਿਲੀ ਵਾਰ ਡੀਲ ਹੋ ਜਾਂਦੀ ਹੈ, ਉਹ ਉਮਰ ਭਰ ਦੀ ਇਹਨਾਂ ਦੀ ਡੀਲਿੰਗ ਹੋ ਜਾਂਦੀ ਹੈ। ਇੰਨਾ ਪਿਆਰਾ, ਨਿੱਘਾ, ਮਿੱਠਾ ਇਹਨਾਂ ਦਾ ਸੁਭਾਅ ਹੈ। ਸੋ ਦੋਸਤੋ, ਹੁਣ ਵੇਲਾ ਆਇਆ ਕਿ ਮਲੇਰਕੋਟਲੇ ਦੀ ਟੀਮ ਪੂਰਾ ਭਵਨ ਦੇਖੇ, ਔਰ ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਔਰ ਬਾਕੀ ਚਾਹ ਪਾਣੀ ਵੀ ਬਿਲਕੁਲ ਤਿਆਰ ਬਰ ਤਿਆਰ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਅੰਬੇਡਕਰ ਊਰਜਾ ਭਵਨ, ਬਾਰ ਮਾਜਰੀ ਅਕਾਲੀਆ ਰੋਡ, ਪਟਿਆਲਾ ਤੋਂ।